ਦੋਸਤੋ, ਸਾਡੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਖੜੇ ਹਾਂ hoshiarpur ਦੇ ਰੋਸ਼ਨ ਗਰਾਊਂਡ ਵਿੱਚ, ਜਿੱਥੇ ਕਿ ਕੂੜੇ ਦਾ ਡੰਪ ਬਹੁਤ ਕਾਫੀ ਪ- ਪ- ਕਾਫੀ ਲੰਬੇ ਸਮੇਂ ਤੋਂ ਪਿਆ ਆ, ਜਿਸ ਨੂੰ ਚੁੱਕਣ ਲਈ ਮੰਤਰੀ ਸਾਹਿਬ ਇੱਕ ਸਾਲ ਪਹਿਲਾਂ ਦਾ ਉਦਘਾਟਨ ਵੀ ਕਰ ਚੁੱਕੇ ਹਨ, ਪਰ ਹੁਣ ਤੱਕ ਇਹ ਕੂੜੇ ਡੰਪ ਇੱਥੇ ਪਿਆ ਹੈ। ਲੋਕਾਂ ਲਈ ਕਈ ਚਿਰ ਤੋਂ ਇਹ ਸਮੱਸਿਆ ਬਣੀ ਪਈ ਹੈ। ਸਰਕਾਰ ਇਸ ਵੱਲ ਕੋਈ ਵੀ ਧਿਆਨ ਨਹੀਂ ਦੇ ਰਹੀ, ਕਿਉਂਕਿ ਗੰਦਗੀ ਬਹੁਤ ਇੱਥੇ ਆਲੇ ਦੁਆਲੇ, ਲੋਕਾਂ ਦਾ ਰਹਿਣਾ ਮੁਸ਼ਕਲ ਹੋ ਰਿਹਾ।
ਹਾਂਜੀ ਮੇਅਰ ਸਾਹਿਬ, ਇਹ ਇੱਕ ਸਾਲ ਦੇ ਕਰੀਬ ਸਮਾਂ ਹੋ ਗਿਆ ਜੀ, ਰੋਸ਼ਨ ਗਰਾਊਂਡ ਦੇ ਲਾਗੇ ਡੰਪ ਨੂੰ ਚੁਕਵਾਉਣ ਲਈ ਮੰਤਰੀ ਸਾਹਿਬ ਵੱਲੋਂ ਉਦਘਾਟਨ ਵੀ ਕੀਤਾ ਗਿਆ ਸੀ। ਇਹਦੇ ਬਾਰੇ ਸਰ ਥੋੜ੍ਹੀ ਜਿਹੀ ਜਾਣਕਾਰੀ।
ਇੱਕ ਸਾਲ ਪਹਿਲਾਂ ਜਿਹੜਾ ਵਾਰਡ ਨੰਬਰ ਇਕਤਾਲੀ ਔਰ ਪੰਤਾਲੀ ਦੇ ਵਿੱਚ ਇਹ ਹੈਗਾ ਜਿਹੜਾ ਡੈਂਪ, ਜਿਹੜਾ ਕਿ ਜਿਵੇਂ ਰੋਸ਼ਨ ਗਰਾਊਂਡ ਦੇ ਲਾਗੇ ਪੈਂਦਾ ਹੈਗਾ, ਨਾਲੇ ਸਕੂਲ ਪੈਂਦਾ ਹੈਗਾ, ਰਾਮ ਮੰਦਰ ਵੀ ਨਾਲੇ ਪੈਂਦਾ। ਮੈਂ ਵੀ ਨਾਲ ਗਿਆ ਸੀ ਮੰਤਰੀ ਸਾਹਿਬ ਦੇ, ਬ੍ਰਹਮ ਸ਼ੰਕਰ ਜਿੰਪਾ ਜੀ ਦੇ। ਉਹਨੂੰ ਚੁਕਾਉਣ ਦੇ ਬਾਰੇ ਆਪਾਂ ਉਦਘਾਟਨ ਕੀਤਾ ਸੀਗਾ, ਮਗਰ ਥੋੜ੍ਹਾ ਜਿਹਾ ਉਹਦੇ ਵਿੱਚ ਇਹ ਸੀਗਾ ਕਿ ਪਬਲਿਕ ਵੱਲੋਂ ਸਾਨੂੰ ਸਹਿਯੋਗ ਨਹੀਂ ਸੀ ਵੀਗਾ, ਔਰ ਕੁਛ ਇਹ ਸੀਗਾ ਕਿ ਜਿਹੜਾ ਕੂੜਾ ਉੱਥੇ ਡਿੱਗਦਾ ਸੀਗਾ ਉਹਨੂੰ ਅਸੀਂ ਅਗਾਂਹ ਵੀ ਕਿਤੇ ਲੈ ਕੇ ਜਾਣਾ ਸੀਗਾ। ਅਸੀਂ ਉਹਦੇ ਵਿੱਚ ਜਿਹੜਾ ਸਾਡਾ ਚੋਬੰਦ ਆ, ਉੱਥੇ ਸਾਡੀ ਜ਼ਮੀਨ ਸੀਗੀ ਨਗਰ ਨਿਗਮ ਦੀ, ਅਸੀਂ ਉੱਥੇ ਜਿਹੜਾ ਇੱਕ ਆਲਰੇਡੀ ਜਿਹੜਾ ਡੰਪ ਜਿਹੜਾ ਨਵਾਂ ਬਣਾਇਆ ਹੈਗਾ ਔਰ ਉੱਥੇ ਇਹ ਸਾਰਾ ਅਸੀਂ ਕੂੜਾ ਲੈ ਕੇ ਜਾਣਾ। ਅਤੇ ਲਗਭਗ ਹਜੇ ਵੀ ਦੋ ਕੁ ਹਫ਼ਤੇ ਦਾ ਸਾਨੂੰ ਸਮਾਂ ਚਾਹੀਦਾ ਹੈਗਾ, ਲੱਗ ਜਾਏਗਾ। ਦੋ ਕੁ ਹਫ਼ਤਿਆਂ ਤੱਕ ਇਹ ਜਿਹੜਾ ਡੈਂਪ ਜਿਹੜਾ ਹੈ ਖਤਮ ਹੋ ਜਾਏਗਾ, ਕਿਉਂਕਿ ਉਹਦੇ ਬਾਰੇ ਇਹ ਹੁੰਦਾ ਜਿੱਦਾਂ ਸਾਡੇ ਕੋਲ ਏਸ ਆਏ ਨਵੇਂ, ਅਸੀਂ ਨਵੇਂ ਏਸ ਵੀ ਜਿਹੜੇ ਆ ਉੱਥੇ ਇੱਕ ਦੋ ਆਪਾਂ ਉਹਨਾਂ ਦੀ ਵੀ ਆਪਾਂ ਜਿਹੜੀ ਡਿਊਟੀ ਆਪਾਂ ਲਾ ਰਹੇ ਹਾਂ। ਤੋ ਇਹਨੂੰ ਜਾਣੀ ਕਿ ਛੇਤੀ ਤੋਂ ਛੇਤੀ ਇਹ ਜਿਹੜਾ ਡੰਪ ਜਿਹੜਾ ਖਤਮ ਹੋਣ ਜਾ ਰਿਹਾ।
ਮੇਅਰ ਸਾਹਿਬ, ਰੋਸ਼ਨ ਗਰਾਊਂਡ ਦੇ ਅੰਦਰ ਜਿਹੜੇ ਸਫੇਦੇ ਲੱਗੇ ਹੋਏ ਆ, ਉਹ ਮੰਦਰ ਵਾਲੀਆਂ ਦੁਕਾਨਾਂ ਵੱਲ ਨੂੰ ਜਦੋਂ ਕਿਤੇ ਹਨੇਰੀ ਚੱਲਦੀ ਉੱਧਰ ਨੂੰ ਮੂਵ ਕਰਦੇ ਆ ਉਹ, ਅਤੇ ਦੁਕਾਨਦਾਰਾਂ ਨੂੰ ਖਤਰਾ ਹੈ ਕਿ ਕਿਸੇ ਵੇਲੇ ਵੀ ਸਾਡੇ ਉੱਤੇ ਇੱਦਾਂ ਗਿਰ ਸਕਦੇ ਆ।
ਉਹ ਜਿਹੜੇ ਸਫੈਦੇ ਲੱਗੇ ਹੋਏ ਆ ਉਹਨਾਂ ਦਾ ਬਕਾਇਦਾ ਇੱਥੇ ਨਗਰ ਨਿਗਮ ਦੇ ਵਿੱਚ ਜਿਹੜਾ ਮਤਾ ਵੀ ਪਿਆ, ਜਿਹੜਾ ਪਾਸ ਹੋ ਚੁੱਕਾ ਹੈਗਾ ਉਹਨਾਂ ਨੂੰ ਵਢਾਉਣ ਵਾਸਤੇ।
ਠੀਕ ਹੈ।
ਹੁਣ ਉਹਨਾਂ ਦੀ ਜਿਹੜੀ ਆ ਇੱਕ ਕੀ ਹੈਗਾ, ਜਾਣੀ ਕਿ ਜਿਹੜੇ ਨਾ ਉਹਨਾਂ ਦੀ ਜਿਹੜੀ ਕੀਮਤ ਜਿਹੜੀ ਲੱਗਦੀ ਹੈਗੀ ਜੰਗਲਾਤ ਮਹਿਕਮੇ ਵੱਲੋਂ, ਉਹਨਾਂ ਦੀ ਕੀਮਤ ਲੱਗ ਕੇ ਉਹਦੀ ਫਿਰ ਬੋਲੀ ਹੋਏਗੀ।
ਠੀਕ ਹੈ।
ਔਰ ਉਹ ਵੀ ਜਿਹੜੇ ਸਫੈਦੇ ਬਹੁਤ ਮੋਟੇ ਮੋਟੇ ਸਫੈਦੇ ਬਹੁਤ ਪੁਰਾਣੇ ਆ, ਔਰ ਇਹ ਵੀ ਜਿਹੜਾ ਕੰਮ ਜਿਹੜਾ ਜਲਦ ਹੋ ਜਾਏਗਾ।
ਹਾਂਜੀ।
ਇੱਕ ਸਰ।